ਆਪਾਂ ਜਿਹੜੀ ਗੁਰਬਾਣੀ ਪੜ੍ਹਦੇ ਹਾਂ, ਖੋਜਦੇ ਹਾਂ, ਉਹਨੂੰ ਲਿਖਦੇ ਵੀ ਹਾਂ ਐਵੇਂ ਡਿਕਸ਼ਨਰੀ ਬਣਾ ਕੇ, ਸੱਸੇ ਤੇ ਹੇਠ ਜਿਹੜੇ ਸ਼ਬਦ ਆਉਂਦੇ ਨੇ, ਹਾਹੇ, ਕੱਕਾ, ਖੱਖਾ, ਐਵੇਂ ਨਾ ਇਹ ਇੱਕ ਕਿਸਮ ਦੀ ਡਿਕਸ਼ਨਰੀ ਖੋਜ ਕੇ ਤਿਆਰ ਕੀਤੀ ਆ। ਜਾਂ ਜੋ ਪੰਕਤੀਆਂ ਨੇ ਇੰਪੋਰਟੈਂਟ, ਉਹ ਵੀ ਨਾਲ ਦੀ ਨਾਲ ਲਿਖੀਆਂ ਜਾਂਦੀਆਂ ਨੇ। ਉਹ ਫਿਰ ਨਾ ਟਾਈਪ ਕਰਕੇ ਇੱਕ PDF ਦੇ ਫਾਰਮ ਦੇ ਵਿੱਚ ਬਣਾ ਲਈ। ਪਿਛਲੇ ਸਾਲ ਵੀ ਇਹ ਬਣਾਈ ਸੀਗੀ, ਉਹ ਇਸ ਸਾਲ ਹੋਰ ਜੋ ਪੰਕਤੀਆਂ ਜਾਂ ਅੱਖਰ ਖੋਜੇ ਨੇ, ਹੋਰ ਜੋੜੇ ਨੇ ਤੇ ਇਸ ਸਾਲ ਅਪਡੇਟ ਹੋ ਗਈ 2025 ਦੀ। ਇਹ PDF ਦੀ ਫਾਈਲ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦਿੱਤਾ ਜਾਊਗਾ, ਉੱਥੇ ਤੁਸੀਂ ਲਿੰਕ ਤੇ ਕਲਿੱਕ ਕਰਕੇ ਇਹਨੂੰ ਡਾਊਨਲੋਡ ਕਰ ਸਕਦੇ ਹੋ। ਇਹ ਮੁਫਤ ਦੇ ਵਿੱਚ ਹੈ, ਇਹਦਾ ਕੋਈ ਚਾਰਜ ਨਹੀਂਗਾ। ਜਿਹਨੂੰ ਵੀ ਜ਼ਰੂਰਤ ਆ, ਜੋ ਵੀ ਖੋਜ ਕਰਨਾ ਚਾਹੁੰਦਾ, ਉਹ ਇਸ ਦੀ ਮਦਦ ਲੈ ਸਕਦਾ। ਤੇ ਇਹ ਸਾਂਝੇ ਉੱਦਮ ਹੁੰਦੇ ਨੇ। ਜੇ ਇਹਦੇ ਵਿੱਚ ਕੋਈ ਗਲਤੀ ਲੱਗਦੀ ਆ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਜੇ ਤੁਸੀਂ ਕੁਝ ਹੋਰ ਆਪਣੇ ਵੱਲੋਂ ਆਪਣੀ ਖੋਜ ਜੋੜਨਾ ਚਾਹੁੰਦੇ ਹੋ ਤਾਂ ਉਹ ਤੁਸੀਂ ਮੇਲ ਕਰ ਸਕਦੇ ਹੋ। ਮੇਲ ਦੀ ਡਿਟੇਲ ਵੀ ਡਿਸਕ੍ਰਿਪਸ਼ਨ ਦੇ ਵਿੱਚ ਜੋੜ ਦਿੱਤੀ ਜਾਵੇਗੀ। ਉਹ ਇਸ ਵੀਡੀਓ ਦੇ ਵਿੱਚ ਕਿਤੇ ਇੱਥੇ ਕੁ ਲਗਾ ਦਿੱਤੀ ਜਾਊਗੀ ਮੇਲ ਆਈਡੀ, ਉਸ 'ਤੇ ਮੇਲ ਕਰਕੇ ਤੁਸੀਂ ਉਹ ਜੋੜ ਸਕਦੇ ਹੋ ਆਪਣੀ ਖੋਜ, ਜੇ ਕੋਈ ਜੋੜਨਾ ਚਾਹੁੰਦਾ, ਕਿਉਂਕਿ ਇਹ ਸਾਂਝੇ ਉੱਦਮ ਹੁੰਦੇ ਨੇ। ਜੋ ਖੋਜ ਕੀਤੀ ਆ, ਜਿਵੇਂ ਅੰਮ੍ਰਿਤ, ਅੰਮ੍ਰਿਤ ਸ਼ਬਦ ਦਾ ਅਰਥ ਕੀ ਆ? ਅੜਾ ਪਲੱਸ ਮ੍ਰਿਤ, ਜੋ ਨਾ ਮਰੇ, ਨਾ ਮਰਨ ਯੋਗ। ਮ੍ਰਿਤ, ਮ੍ਰਿਤ ਮੀਨਜ਼ ਮਰਿਆ ਹੋਇਆ ਜਾਂ ਮਰਨੇ ਵਾਲਾ, ਉਹਦੇ ਮੂਹਰੇ ਆੜਾ ਲੱਗ ਗਿਆ, ਉਹ ਅੰਮ੍ਰਿਤ ਬਣ ਗਿਆ। ਇਹ ਅੰਮ੍ਰਿਤ ਸ਼ਬਦ ਨਹੀਂ ਗਾ, ਅਮ੍ਰਿਤ ਸ਼ਬਦ ਆ। ਇਸੇ ਤਰ੍ਹਾਂ ਇਹ ਸਾਰੇ ਸ਼ਬਦਾਂ ਦੇ ਥੱਲੇ ਜੋ ਵੀ ਅੱਖਰ ਖੋਜੇ ਗਏ ਨੇ, ਸਤਿਗੁਰੂ ਕੀ ਹੁੰਦਾ, ਸਹਿਜ ਕੀ ਆ, ਸੱਚਾ ਜਾਂ ਸੁਖਮਨ ਨਾਰੀ ਕੀ ਹੁੰਦੀ ਆ, ਇਹ ਸਾਰੇ ਅਰਥ ਇਹਦੇ ਵਿੱਚ ਹਨ। ਇਹ ਹਰ ਸਾਲ ਜਿਵੇਂ ਵੀ ਨਵੀਂ ਖੋਜ, ਨਵੇਂ ਅੱਖਰ ਮਿਲਣਗੇ, ਉਹ ਇਹਦੇ ਵਿੱਚ ਜੋੜ ਦਿੱਤੇ ਜਾਣਗੇ ਤੇ ਇਹਨੂੰ ਅਪਡੇਟ ਕਰ ਦਿੱਤਾ ਜਾਵੇਗਾ। ਜੇ ਕਿਸੇ ਨੂੰ ਜ਼ਰੂਰਤ ਆ, ਜੋ ਗੁਰਬਾਣੀ ਦੀ ਖੋਜ ਕਰਨਾ ਚਾਹੁੰਦਾ, ਜੋ ਅਸਲੀ ਗੁਰਮਤਿ ਬਾਰੇ ਜਾਣਨਾ ਚਾਹੁੰਦਾ, ਉਸ ਨੂੰ ਇਸ 'ਚੋਂ ਬਹੁਤ ਮਦਦ ਮਿਲ ਸਕਦੀ ਆ। ਜੇ ਕਿਸੇ ਨੂੰ ਚਾਹੀਦੀ ਹੋਈ ਤਾਂ ਉੱਥੋਂ ਡਾਊਨਲੋਡ ਕਰ ਸਕਦਾ।